ਹਾਂਜੀ, ਮੈਂ ਚਰਨਜੀਤ ਸੀਡੀਪੀਓ ਰਿਟਾਇਰਡ ਬਲਾਕ ਜਗਰਾਉਂ ਤੋਂ। ਮੈਂ ਸਾਰੇ ਚੈਨਲ ਵਾਲਿਆਂ ਦਾ ਪਹਿਲਾਂ ਸਾਰਿਆਂ ਤੋਂ ਧੰਨਵਾਦ ਕਰਦੀ ਹਾਂ ਜੀ, ਜਿਹੜੇ ਅੱਜ ਆਪਣਾ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ। ਅੱਜ ਇੱਥੇ ਸਾਰੇ ਆਂਗਣਵਾੜੀ ਵਰਕਰ ਤੇ ਮੁਹੱਲਾ ਨਿਵਾਸੀਆਂ ਵੱਲੋਂ ਅੱਜ ਤੀਆਂ ਦਾ ਤਿਉਹਾਰ ਦਾ ਫੰਕਸ਼ਨ ਰੱਖਿਆ ਗਿਆ ਹੈ। ਤੇ ਜੇ ਆਪਾਂ ਗੱਲ ਕਰੀਏ, ਕਈ ਵਾਰੀ ਆਪਣੇ ਦਿਮਾਗ ਦੇ ਵਿੱਚ ਆਉਂਦਾ ਕਿ ਤੀਆਂ ਦਾ ਤਿਉਹਾਰ ਆ ਜਿਹੜਾ, ਇਹ ਸ਼ੁਰੂ ਕਿੱਥੋਂ ਹੋਇਆ? ਕਿਉਂਕਿ ਆਪਾਂ ਹਰ ਇੱਕ ਗੱਲ ਵਿਰਾਸਤ ਦੇ ਵਿੱਚੋਂ ਭਾਲਦੇ ਹਾਂ ਕਿ ਤੀਆਂ ਦਾ ਤਿਉਹਾਰ ਕਿੱਥੋਂ ਸ਼ੁਰੂ ਹੋਇਆ। ਤੇ ਜੋ ਵੀ ਹੁਣ ਤੱਕ ਹਿਸਟਰੀ ਦੇ ਵਿੱਚ ਪੜ੍ਹਿਆ ਗਿਆ, ਤੇ ਉਸ ਦੇ ਵਿੱਚ ਇਹ ਦੇਖਿਆ ਗਿਆ ਕਿ ਜਦੋਂ ਬਾਦਸ਼ਾਹ ਔਰੰਗਜ਼ੇਬ ਦਾ ਰਾਜ ਸੀ, ਤੇ ਉਹਦਾ ਰਾਜ ਮੇਰੇ ਹਿਸਾਬ ਦੇ ਨਾਲ ਅਠਾਰਾਂ ਸੌ ਅਠਵੰਜਾ ਤੋਂ ਲੈ ਕੇ ਸਾਰਾ ਸਤਾਰਾਂ ਸੌ ਸੱਤ ਤੱਕ ਚੱਲਿਆ। ਉਸ ਸਮੇਂ ਦੇ ਵਿੱਚ ਉਸ ਬਾਦਸ਼ਾਹ ਦੇ ਜਿਹੜੇ ਚੌਧਰੀ ਜਾਂ ਉਹਨਾਂ ਨੂੰ ਆਪਾਂ ਕਹਿ ਲਈਏ ਪਿਆਦੇ ਹੁੰਦੇ ਸੀ, ਦਰਬਾਰੀ ਹੁੰਦੇ ਸੀ, ਉਹ ਪਿੰਡਾਂ ਦੇ ਵਿੱਚ ਜਾ ਕੇ ਹੋਕਾ ਦਿੰਦੇ ਹੁੰਦੇ ਸੀ ਕਿ ਅੱਜ ਪਿੰਡ ਦੇ ਵਿੱਚ ਪੰਜਾਹ ਸਾਲ ਤੋਂ ਥੱਲੇ ਜਿਹੜੀਆਂ ਵੀ ਲੜਕੀਆਂ ਜਾਂ ਵਹੁਟੀਆਂ ਨੇ, ਉਹ ਇਕੱਠੀਆਂ ਹੋ ਜਾਣ ਤੇ ਉਹ ਆਪਣਾ ਪੂਰਾ ਸਾਜ ਸੰਵਰ ਕੇ ਉੱਥੇ ਪਹੁੰਚਣ। ਤੇ ਉੱਥੇ ਆ ਕੇ ਔਰੰਗਜ਼ੇਬ ਬਾਦਸ਼ਾਹ ਸੀ ਜਿਹੜਾ, ਉਹ ਆਪਣੇ ਬੱਗੀ ਦੇ ਵਿੱਚ ਬੈਠ ਕੇ ਜਾਂ ਆਪਣੇ ਤਖਤ ਤੇ ਬੈਠ ਕੇ ਉਹਨਾਂ ਦਾ ਨਾਚ ਦੇਖ ਦੇਖਦਾ ਸੀ। ਤੇ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਉਸ ਟਾਈਮ ਦੇ ਵਿੱਚ ਨਗਰ ਨਾਚ ਵੀ ਕਰਵਾਇਆ ਜਾਂਦਾ ਸੀ ਤੇ ਉਹ ਇੰਨੇ ਤਸ਼ੱਦਦ ਕਰਦਾ ਸੀ ਕਿ ਉਸ ਦੇ ਸਾਹਮਣੇ ਕੋਈ ਵੀ ਪੁਰਸ਼ ਤੇ ਔਰਤ ਬੋਲ ਨਹੀਂ ਸੀ ਸਕਦਾ। ਤੇ ਉਹਦੇ ਜਿਹੜੀ ਵੀ ਲੜਕੀ ਜਾਂ ਵਹੁਟੀ ਪਸੰਦ ਆਉਂਦੀ ਸੀ, ਉਹ ਨਾਲ ਲੈ ਜਾਂਦਾ ਸੀ, ਕੋਈ ਵੀ ਉਸ ਨੂੰ ਰੋਕ ਨਹੀਂ ਸੀ ਸਕਦਾ। ਤੇ ਜਦੋਂ ਵੀ ਉਸ ਦਾ ਰਾਜ ਖਤਮ ਹੋਇਆ, ਉਸ ਤੋਂ ਬਾਅਦ ਹੋ ਸਕਦਾ ਵੀ ਇਹ ਤੀਆਂ ਦੇ ਤਿਉਹਾਰ ਨੂੰ ਉਸ ਦੇ ਵਿੱਚ ਕਨਵਰਟ ਕਰ ਦਿੱਤਾ ਹੋਵੇ। ਤੇ ਜੇ ਆਪਾਂ ਅੱਜ ਦੇਖਦੇ ਹਾਂ ਤੇ ਆਪਾਂ ਨੂੰ ਪਤਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਅਠਾਰਾਂ ਸੌ ਇੱਕ ਤੋਂ ਲੈ ਕੇ ਅਠਾਰਾਂ ਸੌ ਉਣੰਜਾ ਤੱਕ ਰਿਹਾ, ਤੇ ਹੋ ਸਕਦਾ ਉਸ ਟਾਈਮ ਦੇ ਵਿੱਚ ਕੁੜੀਆਂ ਨੇ ਖੁਸ਼ੀ ਦੇ ਵਿੱਚ ਇਸ ਨੂੰ ਇੱਕ ਵਿਰਾਸਤ ਦੇ ਰੂਪ ਵਿੱਚ ਲੈ ਲਿਆ ਹੋਵੇ। ਤੇ ਜਿੱਥੋਂ ਤੱਕ ਮੈਂ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ, ਤੇ ਸਾਡੇ ਪਿੰਡ ਦੇ ਵਿੱਚ ਬੋਹੜ ਥੱਲੇ ਜਦੋਂ ਤੀਆਂ ਲਾਉਂਦੇ ਸੀ ਤਾਂ ਉਹ ਪਹਿਲਾਂ ਇੱਕ ਪਿੱਪਲਾਂ ਤੇ ਬਰੋਟਿਆਂ ਨੂੰ ਮੱਥਾ ਟੇਕਿਆ ਜਾਂਦਾ ਸੀ, ਤੇ ਉਹ ਜਿਹੜਾ ਸਮਾਨ ਦੇ ਨਾਲ ਮੱਥਾ ਟੇਕਦੇ ਸੀ, ਉਹਨੂੰ ਪਾਣੀ ਦੇ ਵਿੱਚ ਜਲ ਪ੍ਰਵਾਹ ਕਰਕੇ, ਕਿਉਂਕਿ ਇਹਨਾਂ ਨੂੰ ਵੀ ਇੱਕ ਅ, ਪੀਰ ਵਾਂਗ ਥਾਂ ਦਿੱਤੀ ਜਾਂਦੀ ਆ ਪਿੱਪਲਾਂ ਤੇ ਬਰੋਟਿਆਂ ਨੂੰ, ਇਸ ਕਰਕੇ ਉਹਨਾਂ ਨੂੰ ਪੂਜ ਕੇ ਇਹਨਾਂ ਦੇ ਉੱਤੇ ਪੀਂਘਾਂ ਪਾਈਆਂ ਜਾਂਦੀਆਂ ਸੀ। ਤੇ ਪੀਂਘਾਂ ਪਾਉਣ ਤੋਂ ਬਾਅਦ ਦੇ ਵਿੱਚ ਕੁੜੀਆਂ ਪੇਕਿਆਂ ਤੇ ਸਹੁਰਿਆਂ ਤੋਂ ਜਿਹੜੀਆਂ ਆਈਆਂ ਹੁੰਦੀਆਂ ਸੀ, ਉਹ ਲਗਭਗ ਏਕਮ ਦੇ ਦਿਨ ਸਾਉਣ ਦੇ ਮਹੀਨੇ ਏਕਮ ਸੁਦੀ ਨੂੰ ਆਪਣੇ ਸਹੁਰਿਆਂ ਤੋਂ ਆ ਜਾਂਦੀਆਂ ਸੀ, ਤੇ ਦੋ ਤਰੀਕ ਨੂੰ ਮਹਿੰਦੀਆਂ ਦਾ ਤਿਉਹਾਰ ਹੁੰਦਾ ਸੀ।
ਤਿੰਨ ਤਰੀਕ ਨੂੰ ਤੀਜ ਨੂੰ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ ਤੇ ਇਸ ਤੀਜ ਨੂੰ ਮੁੱਖ ਰੱਖਦੇ ਹੋਏ ਪੂਰਨਮਾਸੀ ਜਾਂ ਪੂਰਨਮਾਸੀ ਤੋਂ ਇੱਕ ਦਿਨ ਪਹਿਲਾਂ ਤੀਆਂ ਦਾ ਤਿਉਹਾਰ ਵਿਦਾ ਕੀਤਾ ਜਾਂਦਾ ਸੀ। ਜਦੋਂ ਵਿਦਾ ਕੀਤਾ ਜਾਂਦਾ ਸੀ ਤਾਂ ਉਸ ਦਿਨ ਪਿੰਡ ਦੀ ਸੱਥ ਦੇ ਵਿੱਚ ਬੱਲੋਂ ਪਾਈ ਜਾਂਦੀ ਸੀ। ਜਿਹੜੀ ਉਹ ਬੱਲੋਂ ਪਾਈ ਜਾਂਦੀ ਸੀ ਤਾਂ ਉਸ ਦੇ ਵਿੱਚ ਇੱਕ ਪੱਖ ਦੇ ਵਿੱਚ ਕੁੜੀਆਂ ਖੜਦੀਆਂ ਸੀ ਤੇ ਇੱਕ ਪੱਖ ਦੇ ਦੋ ਦੋਨੋਂ ਪਾਸੇ ਕੁੜੀਆਂ ਦੀਆਂ ਸਾਈਡਾਂ ਹੁੰਦੀਆਂ ਸੀ ਪੱਤੀਆਂ ਵਾਈਜ਼। ਤੇ ਉਹ ਪੱਤੀਆਂ ਜਿਹੜੀਆਂ ਹੁੰਦੀਆਂ ਸੀ, ਜਦੋਂ ਕੁੜੀਆਂ ਇੱਕ ਪਾਸੇ ਲਾੜਾ ਬਣਦਾ ਸੀ, ਇੱਕ ਪਾਸੇ ਲਾੜੀ ਬਣਦੀ ਸੀ, ਤੇ ਉਹ ਫਿਰ ਇੱਕ ਦੂਜੇ ਦਾ ਮੁਕਾਬਲਾ ਹੁੰਦਾ ਸੀ। ਜਿਹੜਾ ਪੱਖ ਜਿੱਤ ਜਾਂਦਾ ਸੀ, ਉਹਨਾਂ ਦੀ ਅਗਲੇ ਸਾਲ ਨੂੰ ਜਿਹੜੀ ਪੀਂਘ ਪਾਉਣ ਦੀ ਵਾਰੀ ਹੁੰਦੀ ਸੀ ਤਾਂ ਪਹਿਲਾਂ ਉਹਨਾਂ ਵੱਲੋਂ ਪਾਈ ਜਾਂਦੀ ਸੀ। ਤੇ ਮੈਂ ਇੰਨਾ ਕੁ ਕਹਿੰਦੀ ਹੋਈ ਸਾਰਿਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ। ਜਿਹੜਾ ਅੱਜ ਦਾ ਉਪਰਾਲਾ ਕੀਤਾ ਸ਼੍ਰੀਮਤੀ ਕੁਲਵੰਤ ਕੌਰ ਆਂਗਣਵਾੜੀ ਵਰਕਰ ਵੱਲੋਂ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਤੇ ਇਹ ਵਰਕਰ ਬਹੁਤ ਹੀ ਸੋਸ਼ਲ ਵਰਕਰ ਹੋਣ ਦੇ ਨਾਤੇ ਤੇ ਆਪਣੇ ਵਰਕਰ ਹੋਣ ਦੇ ਨਾਤੇ ਬਹੁਤ ਹੀ ਵਧੀਆ ਕੰਮ ਕਰਦੀ ਹੈ। ਤੇ ਮੈਂ ਇਸ ਨੂੰ ਇੱਕ ਵਾਰੀ ਫੇਰ ਤੋਂ ਇਹਦਾ ਧੰਨਵਾਦ ਵੀ ਕਰਦੀ ਹਾਂ ਤੇ ਇਸ ਦੀ ਹੌਸਲਾ ਅਫਜ਼ਾਈ ਵੀ ਕਰਦੀ ਹਾਂ। ਇਸ ਲਈ ਹੁਣ ਮੇਰਾ ਸਾਰਿਆਂ ਨੂੰ ਤਹਿ ਦਿਲੋਂ ਧੰਨਵਾਦ।
ਮੈਂ ਕੁਲਵੰਤ ਕੌਰ, ਆਂਗਣਵਾੜੀ ਵਰਕਰ, ਮਾਛੀਵਾੜਾ ਸਾਹਿਬ। ਅੱਜ ਅਸੀਂ ਹਰੇਕ ਸਾਲ ਦੀ ਤਰ੍ਹਾਂ ਮਾਛੀਵਾੜਾ ਸਾਹਿਬ ਵਿਖੇ ਜਿਹੜਾ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਹਰੇਕ ਸਾਲ ਅਸੀਂ ਇਸੇ ਜਗ੍ਹਾ ਤੇ ਪਿੱਪਲ ਦੇ ਹੇਠ ਤੀਆਂ ਦਾ ਪ੍ਰੋਗਰਾਮ ਮਨਾਇਆ ਜਾਂਦਾ। ਤੇ ਜਿਹੜੀਆਂ ਤੀਆਂ ਸਾਉਣ ਦੇ ਮਹੀਨੇ ਦੇ ਵਿੱਚ ਜਦ ਕੁੜੀਆਂ ਆਪਣੇ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਤੀਆਂ ਦਾ ਪ੍ਰੋਗਰਾਮ ਜਿਹੜਾ ਮਨਾਇਆ ਜਾਂਦਾ ਸੀ, ਵਿਆਹੀਆਂ ਕੁੜੀਆਂ ਆਪਣੇ ਸੌ ਆਪਣੇ ਪੇਕੇ ਘਰ ਦੇ ਵਿੱਚ ਆਉਂਦੀਆਂ ਸੀ। ਸਾਉਣ ਦਾ ਮਹੀਨਾ ਉਹ ਪੇਕੇ ਘਰ ਹੀ ਰਹਿੰਦੀਆਂ ਸੀ। ਉਸ ਟਾਈਮ ਜਦ ਕੁੜੀਆਂ ਇਕੱਠੀਆਂ ਹੋ ਕੇ ਪਿੰਡ ਦੇ ਬਾਹਰ-ਬਾਹਰ ਪਿੱਪਲ ਜਾਂ ਬਰੋਟੇ ਦੇ ਹੇਠ ਤੀਆਂ ਲੱਗਦੀਆਂ ਸੀ। ਅਸੀਂ ਉਸ ਦੀ ਜਿਹੜੀ ਯਾਦ ਨੂੰ ਤਾਜ਼ਾ ਕਰਨ ਲਈ ਅੱਜ ਇੱਥੇ ਮਾਛੀਵਾੜਾ ਸਾਹਿਬ ਦੇ ਵਿੱਚ ਜਿਹੜਾ ਅਸੀਂ ਤੀਆਂ ਦਾ ਪ੍ਰੋਗਰਾਮ ਰੱਖਿਆ ਗਿਆ। ਤੁਹਾਡੇ ਸਾਹਮਣੇ ਜਿਹੜਾ ਅਸੀਂ ਜਿਵੇਂ ਚਰਖੇ ਵੀ ਰੱਖੇ ਨੇ, ਪੁਰਾਣੀ ਮਧਾਣੀ ਵੀ। ਅੱਜ ਕੱਲ੍ਹ ਇਹ ਮਧਾਣੀ ਦਾ ਬੱਚਿਆਂ ਨੂੰ ਨਹੀਂ ਪਤਾ ਹੋਣਾ ਵੀ ਇਹ ਮਧਾਣੀ ਪਹਿਲਾਂ ਜਿਹੜੇ ਹੱਥ ਨਾਲ ਦੁੱਧ ਰਿੜਕਦੇ ਸੀ, ਹੈ ਨਾ। ਜਿਵੇਂ ਆਪਣੇ ਛੱਜ ਵੀ ਰੱਖਿਆ, ਮੇਰਾ ਵੀਰ ਸੰਧਾਰਾ ਲਿਆਇਆ, ਪੀਪਾ ਵੀ ਰੱਖਿਆ। ਤੇ ਅੱਜ ਕੱਲ੍ਹ ਜਿਹੜਾ ਇਹ ਪੱਖੀਆਂ ਵਗੈਰਾ ਜੋ ਤੁਸੀਂ ਪਿੱਛੇ ਦੇ- ਦੇਖ ਰਹੇ ਹੋ, ਜੇ ਜੋ ਹੱਥੀਂ ਚਾਦਰ ਕੱਢੀ ਆ, ਜਦ ਅੱਗੇ ਕੁੜੀਆਂ ਅ- ਹੁੰਦੀਆਂ ਸੀਗੀਆਂ ਆਪਣੇ ਕੁਆਰੀਆਂ, ਉਹ ਆਪਣੇ ਹੱਥੀਂ ਚਾਦਰਾਂ ਕੱਢਦੀਆਂ ਹੁੰਦੀਆਂ ਸੀ, ਪਰ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਨਹੀਂ ਪਤਾ। ਅੱਜ ਕੱਲ੍ਹ ਦੀ ਮੋਬਾਈਲ ਨੇ ਜਿਹੜੀਆਂ ਇਹ ਕੰਮ ਸੀਗੇ, ਅੱਜ ਮੋਬਾਈਲ ਦੇ ਵਿੱਚ ਜਿਹੜੇ ਜ਼ਿਆਦਾ ਜਿਹੜੀ ਜਵਾਨੀ ਆ ਆਪਣੇ ਫੋਨ ਚਲਾ ਰਹੇ ਨੇ, ਪਰ ਇਹਨਾਂ ਚੀਜ਼ਾਂ ਦਾ ਉਹਨਾਂ ਨੂੰ ਪੁਰਾਣੇ ਸੱਭਿਆਚਾਰ ਬਾਰੇ ਨਹੀਂ ਪਤਾ। ਉਸ ਅਸੀਂ ਸੱਭਿਆਚਾਰ ਨੂੰ ਤਾਜ਼ਾ ਕਰਨ ਦੇ ਲਈ ਅੱਜ ਜਿਹੜਾ ਇਹ ਪ੍ਰੋਗਰਾਮ ਰੱਖਿਆ, ਗਿੱਧਾ, ਬੋਲੀਆਂ ਵਗੈਰਾ, ਸਿੱਠਣੀਆਂ ਤੇ ਇੱਕ ਬੱਚਿਆਂ ਨੇ ਕੋਰੀਓਗ੍ਰਾਫੀ ਕਰਨੀ ਆ ਤੇ ਮੇਰਾ ਵੀਰ ਸੰਧਾਰਾ ਲਿਆਇਆ ਕੋਰੀਓਗ੍ਰਾਫੀ ਕਰਨੀ ਆ। ਇਸੇ ਕਰਕੇ ਜਿਹੜਾ ਅਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਇਹ ਮਾਛੀਵਾੜਾ ਸਾਹਿਬ ਵਿਖੇ ਰੱਖਿਆ ਹੈ।
ਕਿੰਨੇ ਟਾਈਮ ਤੋਂ ਮਨਾਇਆ ਜਾ ਰਿਹਾ ਜੀ?
ਇਹ ਕਈ ਸਾਲ ਹੋ ਗਏ, ਹੁਣ ਇੰਨੇ ਤਾਂ ਯਾਦ ਨਹੀਂ ਹੈਗਾ। ਵੈਸੇ ਹਰੇਕ ਸਾਲ ਹੀ ਅਸੀਂ ਇੱਥੇ ਹੀ ਪ੍ਰੋਗਰਾਮ ਪਿੱਪਲ ਦੇ ਹੇਠ ਜਿਹੜੀ ਪੀਂਘ ਵੀ ਪਾਉਂਦੇ ਆ, ਜਿਹੜਾ ਅਸੀਂ ਪ੍ਰੋਗਰਾਮ ਕਰਵਾਉਂਦੇ ਆ, ਇਹ ਹਰੇਕ ਸਾਲ ਹੀ ਕਰਵਾਇਆ ਜਾਂਦਾ। ਕਈ ਸਾਲ ਹੋ ਗਏ, ਮੈਨੂੰ ਲੱਗਦਾ ਅੱਠ ਨੌਂ ਸਾਲ ਸਾਡੇ ਸ਼ੁਰੂਆਤ ਦੇ ਪ੍ਰੋਗਰਾਮ ਨੂੰ ਹੋ ਗਏ। ਇਹ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਆ, ਇਹ ਸਾਡਾ ਆਪਣੇ ਬਾਲ ਵਿਕਾਸ ਪ੍ਰੋਜੈਕਟ ਅਫਸਰ ਵੀ ਸਾਡੇ ਵਿੱਚ ਪਹੁੰਚ ਰਹੇ ਨੇ। ਇਹ ਅਸੀਂ ਜਿਹੜਾ ਬਲਾਕ ਦਾ ਪ੍ਰੋਗਰਾਮ ਕੀਤਾ, ਜਿਵੇਂ ਇਸ ਅ, ਅ, ਸਮਾਜਿਕ ਇਸਤਰੀ ਭਲਾਈ ਸੇਵਾ ਜਿਹੜਾ ਸਾਡਾ ਮਹਿਕਮਾ, ਉਹਦੇ ਕਰਕੇ ਜਿਹੜਾ ਬੇਟੀ ਬਚਾਓ ਆਪਾਂ ਬੇਟੀ ਪੜ੍ਹਾਓ ਦਾ ਨਾਰਾ ਆਪਾਂ ਕਹਿੰਦੇ ਆ, ਪਰ ਅਸੀਂ ਹਰੇਕ ਹੀ ਕਹਿੰਦਾ ਵੀ ਸਾਡੇ ਮੁੰਡੇ ਹੀ ਹੋਣ, ਬੇਟੀ ਨਾ ਹੋਵੇ, ਹਨਾ। ਜੇਕਰ ਬੇਟੀਆਂ ਹੋਣਗੀਆਂ ਤਾਂ ਹੀ ਜਿਹੜੀਆਂ ਆਪਣੇ ਤੀਆਂ ਲੱਗਣਗੀਆਂ। ਜੇਕਰ ਰੁੱਖ ਹੋਣਗੇ, ਅਸੀਂ ਮੈਸੇਜ ਦਿੰਦੇ ਆ ਵੀ ਵੱਧ ਤੋਂ ਵੱਧ ਆਪਾਂ ਰੁੱਖ ਲਗਾਈਏ। ਜੇਕਰ ਘਰ ਦੇ ਵਿੱਚ ਆਪਣੇ ਕੋਈ ਖੁਸ਼ੀ ਆਉਂਦੀ ਆ ਜਾਂ ਕੋਈ ਮੈਰਿਜ ਐਨਵਰਸਰੀ, ਖੁਸ਼ੀ ਦੇ ਮੌਕੇ ਤੇ ਸਾਰਿਆਂ ਨੂੰ ਜ਼ਰੂਰ ਇੱਕ ਇੱਕ ਰੁੱਖ ਲਾਉਣਾ ਚਾਹੀਦਾ। ਤਾਂ ਹੀ ਜਿਹੜਾ ਕਹਿੰਦੇ ਅਸੀਂ ਵੀ ਬੇਟੀ ਬਚਾਓ ਬੇਟੀ ਪੜ੍ਹਾਓ, ਰੁੱਖ ਲਗਾਓ ਧਰਤੀ ਬਚਾਓ, ਤਾਂ ਹੀ ਅਸੀਂ ਇਹ ਚੀਜ਼ਾਂ ਨੂੰ ਸੰਭਾਲ ਸਕਾਂਗੇ ਜੇਕਰ ਅਸੀਂ ਆਪਣੇ ਆਪ ਤੋਂ ਸ਼ੁਰੂਆਤ ਕਰਾਂਗੇ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼?
ਅਸੀਂ ਨੌਜਵਾਨ ਪੀੜ੍ਹੀ ਨੂੰ ਇਹੀ ਕਹਿੰਦੇ ਆ ਵੀ ਜਿਹੜਾ ਸਾਡਾ ਪੁਰਾਣਾ ਜਿਹੜਾ ਸੱਭਿਆਚਾਰ ਸੀ, ਉਹ ਬਹੁਤ ਵਧੀਆ ਸੀ। ਜਿਵੇਂ ਤੁਸੀਂ ਮੈਨੂੰ ਦੇਖਦੇ ਆ, ਮੈਂ ਘੱਗਰਾ ਪਾਇਆ। ਪਹਿਲੇ ਜਿਹੜੇ ਪੁਰਾਣੇ ਰਿਵਾਜਾਂ ਦੇ ਵਿੱਚ ਘੱਗਰੇ ਪਾਏ ਜਾਂਦੇ ਸੀ, ਚੁੰਨੀਆਂ ਨੂੰ ਗੋਟੇ ਵਗੈਰਾ। ਇਹ ਜਿਹੜਾ ਸਾਡਾ ਪੁਰਾਣਾ ਕਲਚਰ ਆ, ਜਮਾਂ ਹੀ ਖਤਮ ਹੁੰਦਾ ਜਾ ਰਿਹਾ। ਮੈਂ ਜਿੰਨੀ ਵੀ ਨੌਜਵਾਨ ਕੁੜੀਆਂ ਸਾਰਿਆਂ ਨੂੰ ਕਹਿੰਦੀ ਆ, ਜਿਹੜਾ ਆਪਣੇ ਪਹਿਰਾਵੇ ਦੇ ਨਾਲ ਜੁੜੋ। ਅਸੀਂ ਜਿਹੜਾ ਆਪਣੇ ਪਹਿਰਾਵੇ ਦੇ ਨਾਲ ਜੁੜ ਕੇ ਸਾਡੇ ਪਤਾ ਲੱਗੇ ਸਾਡੇ ਸਾਡੇ ਪੰਜਾਬ ਦਾ ਪਹਿਰਾਵਾ ਕੀ ਹੈ।
ਹਾਂਜੀ, ਅੱਜ ਤੀਆਂ ਦੇ ਤਿਉਹਾਰ ਤੇ ਮੈਂ ਪਹੁੰਚੀ ਹਾਂ। ਅ, ਪਿੰਡ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ, ਖਾਸ ਕਰਕੇ ਸਾਡੇ ਆਂਗਣਵਾੜੀ ਵਰਕਰਸ ਵੱਲੋਂ। ਪਿੰਡ ਦੇ ਜਿਹੜੇ ਵਰਕਰ ਨੇ, ਉਹਨਾਂ ਦੀ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਪ੍ਰੋਗਰਾਮ ਉਲੀਕਿਆ। ਜਿਹੜਾ ਇਹ ਪ੍ਰੋਗਰਾਮ ਹੈ ਤੀਆਂ ਦਾ, ਪਹਿਲੇ ਮਤਲਬ ਜਿਹੜੀਆਂ ਲੇਡੀਜ਼ ਹੁੰਦੀਆਂ ਸੀ, ਉਹ ਘਰੋਂ ਬਾਹਰ ਨਹੀਂ ਸੀ ਨਿਕਲ ਸਕਦੀਆਂ, ਕਿਉਂਕਿ ਹਾਲਾਤ ਐਦਾਂ ਦੇ ਹੁੰਦੇ ਸੀ, ਉਹ ਘਰੋਂ ਬਾਹਰ ਨਹੀਂ ਸੀ ਜਾ ਸਕਦੀਆਂ। ਤੇ ਉਹ ਆਪਣੇ ਜਿਹੜੇ ਵਲਵਲੇ ਸੀ ਮਨ ਦੇ, ਉਹ ਕਿਸੇ ਪਿੰਡ ਦੀ ਸਾਂਝੀ ਜਗ੍ਹਾ ਤੇ ਆ ਕੇ ਇਕੱਠੀਆਂ ਹੋ ਕੇ ਉੱਥੇ ਗਿੱਧਾ ਪਾਉਂਦੀਆਂ ਸੀ। ਗਿੱਧਾ ਬੋਲੀਆਂ ਰਾਹੀਂ ਆਪਣੇ ਵਲਵਲੇ ਅ, ਜ਼ਾਹਿਰ ਕਰਦੀਆਂ ਸੀ। ਉਹਨਾਂ ਦੇ ਮਨਾਂ 'ਚ ਅੱਗੇ ਵਧਣ ਦੀ ਤਾਂਘ ਸੀ। ਇਸੇ ਤਾਂਘ ਨੂੰ ਆਪਾਂ ਨ- ਮੱਦੇਨਜ਼ਰ ਰੱਖਦੇ ਹੋਏ ਦੇਖ ਰਹੇ ਹਾਂ ਕਿ ਅੱਜ ਲੇਡੀਜ਼ ਕਿੱਥੇ ਤੱਕ ਪਹੁੰਚ ਗਈਆਂ ਨੇ ਤੇ ਗਵਰਨਮੈਂਟ ਵੀ ਇਹਨਾਂ ਲੇਡੀਜ਼ ਲਈ।